ਅੰਗਰੇਜ਼ ਕੌਰ ਹਸਪਤਾਲ ਦੇ ਬੈੱਡ ਤੇ ਪਈ ਸੀ। ਬਹੁਤ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਸਨ। ਉਹਦੇ ਕੋਲ ਉਹਦੇ ਦੋਨੇ ਬੇਟੇ ਗੁਰਮੀਤ ਤੇ ਹਰਦੀਪ ਬਾਹਰ ਖੜੇ ਆਪਸ ਵਿੱਚ ਗੱਲਾਂ ਕਰ ਰਹੇ ਸੀ। ਉਸ ਦੀ ਧੀ ਮਨਜੀਤ ਇੱਕ ਸੋਫੇ ਤੇ ਬੈਠ ਕੇ ਮੋਬਾਈਲ ਤੇ ਗੱਲਾਂ ਕਰ ਰਹੀ ਸੀ। ਅੰਗਰੇਜ਼ ਕੌਰ ਨੇ ਜਦੋਂ ਅੱਖਾਂ ਖੋਲ੍ਹੀਆਂ ਤਾਂ ਉਹਦੇ ਪੈਰਾਂ ਦੇ ਕੋਲ ਬੈਠਾ ਉਹਨਾਂ ਦਾ ਨੌਕਰ ਸ਼ਾਮੂ ਛੇਤੀ ਨਾਲ ਉੱਠ ਕੇ ਕਹਿੰਦਾ ਹੈ, ਬੀਬੀ ਜੀ, ਤੁਹਾਨੂੰ ਹੋਸ਼ ਆ ਗਈ, ਰੱਬ ਦਾ ਲੱਖ ਲੱਖ ਸ਼ੁਕਰ ਹੈ। ਫਿਰ ਆਪਣੀ ਘਰ ਵਾਲੀ ਰੇਖਾ ਨੂੰ ਦੇਖ ਕੇ ਕਹਿੰਦਾ ਹੈ, ਰੇਖਾ, ਤੂੰ ਇੱਥੇ ਬੈਠ ਕੇ ਧਿਆਨ ਰੱਖੀ, ਮੈਂ ਹੁਣੇ ਡਾਕਟਰ ਨੂੰ ਬੁਲਾ ਕੇ ਲਿਆਉਣਾ ਹੈ। ਇੰਨਾ ਕਹਿ ਕੇ ਕਮਰੇ ਵਿੱਚੋਂ ਬਾਹਰ ਚਲਾ ਗਿਆ। ਕੋਲ ਖੜੀ ਸ਼ਾਮੂ ਦੀ ਪਤਨੀ ਰੇਖਾ ਅੰਗਰੇਜ਼ ਕੌਰ ਨੂੰ ਦੇਖ ਕੇ ਪਰੇਸ਼ਾਨ ਹੋ ਰਹੀ ਸੀ। ਉਸਦੇ ਆਕਸੀਜਨ ਲੱਗਿਆ ਹੋਇਆ ਸੀ। ਉਹ ਰੇਖਾ ਨੂੰ ਦੇਖ ਕੇ ਕੁਝ ਕਹਿਣਾ ਚਾਹੁੰਦੀ ਸੀ, ਪਰ ਰੇਖਾ ਨੇ ਉਹਨੂੰ ਟੋਕਦੇ ਹੋਏ ਕਿਹਾ, ਬੀਬੀ ਜੀ, ਤੁਸੀਂ ਪਰੇਸ਼ਾਨ ਨਾ ਹੋ, ਸ਼ਾਮੂ ਡਾਕਟਰ ਨੂੰ ਲੈ ਕੇ ਆਉਂਦਾ ਹੀ ਹੋਊਗਾ, ਉਦੋਂ ਤੱਕ ਤੁਸੀਂ ਕੁਝ ਨਾ ਬੋਲੋ। ਪਰ ਅੰਗਰੇਜ਼ ਕੌਰ ਦੀਆਂ ਨਜ਼ਰਾਂ ਆਪਣੇ ਬੱਚਿਆਂ ਨੂੰ ਲੱਭ ਰਹੀਆਂ ਸਨ। ਉਸਨੇ ਉੱਧਰ-ਉੱਧਰ ਦੇਖਿਆ ਤਾਂ ਉਹਦੀ ਧੀ ਮਨਜੀਤ ਸੋਫੇ ਤੇ ਬੈਠੀ ਦਿਖਾਈ ਦਿੱਤੀ। ਅੰਗਰੇਜ਼ ਕੌਰ ਨੂੰ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ। ਰੇਖਾ ਨੇ ਮਨਜੀਤ ਨੂੰ ਜਾ ਕੇ ਕਿਹਾ, ਦੀਦੀ, ਬੀਬੀ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹੈ, ਉਹਨਾਂ ਦੇ ਕੋਲ ਚੱਲੋ। ਮਨਜੀਤ ਨੇ ਪਹਿਲਾਂ ਰੇਖਾ ਵੱਲ ਦੇਖਿਆ, ਫਿਰ ਆਪਣੀ ਮਾਂ ਵੱਲ। ਕਹਿੰਦੀ, ਮੰਮੀ ਨੂੰ ਹੋਸ਼ ਆ ਗਈ, ਚਲੋ ਚੰਗੀ ਗੱਲ ਹੈ, ਪਰ ਮੈਂ ਅਜੇ ਫੋਨ ਤੇ ਗੱਲ ਕਰ ਰਹੀ ਹਾਂ, ਬਾਅਦ ਚ ਆਉਣੀ ਆ, ਤੂੰ ਚੱਲ, ਉਦੋਂ ਤੱਕ ਡਾਕਟਰ ਵੀ ਆ ਜਾਊਗਾ, ਫਿਰ ਮੈਨੂੰ ਬੁਲਾ ਕੇ ਲੈ ਜੀ। ਮਨਜੀਤ ਦੀ ਗੱਲ ਸੁਣ ਕੇ ਬੈੱਡ ਤੇ ਪਈ ਅੰਗਰੇਜ਼ ਕੌਰ ਨੂੰ ਬਹੁਤ ਬੁਰਾ ਲੱਗਿਆ, ਪਰ ਉਹ ਕੁਝ ਨਾ ਬੋਲੀ। ਉਸ ਨੂੰ ਲੱਗਿਆ ਮਨਜੀਤ ਦੇ ਕੋਲ ਇੰਨਾ ਵੀ ਸਮਾਂ ਨਹੀਂ ਕਿ ਉਹ ਆਪਣੀ ਮਾਂ ਦੇ ਕੋਲ ਆ ਕੇ ਬੈਠ ਜੇ। ਰੇਖਾ ਅੰਗਰੇਜ਼ ਕੌਰ ਦੀ ਹਾਲਤ ਸਮਝਦੀ ਸੀ, ਉਹ ਉਹਦੇ ਕੋਲੇ ਜਾ ਕੇ ਬੈਠ ਗਈ। ਇੰਨੇ ਨੂੰ ਉਸਦਾ ਘਰ ਵਾਲਾ ਸ਼ਾਮੂ ਡਾਕਟਰ ਨੂੰ ਲੈ ਕੇ ਆ ਗਿਆ। ਡਾਕਟਰ ਅੰਗਰੇਜ਼ ਕੌਰ ਦਾ ਚੈੱਕਅਪ ਕਰਨ ਤੋਂ ਬਾਅਦ ਸਿਸਟਰ ਨੂੰ ਦੇਖਭਾਲ ਨੂੰ ਕਹਿ ਕੇ ਬਾਹਰ ਚਲਾ ਗਿਆ। ਗੁਰਮੀਤ ਤੇ ਹਰਦੀਪ ਬਾਹਰ ਖੜੇ ਡਾਕਟਰ ਨੂੰ ਦੇਖ ਕੇ ਉਹਦੇ ਨਾਲ ਗੱਲਾਂ ਕਰਨ ਲੱਗ ਗਏ। ਸ਼ਾਮੂ ਨੇ ਅੰਗਰੇਜ਼ ਕੌਰ ਦੇ ਕੋਲ ਬੈਠ ਕੇ ਕਿਹਾ, ਬੀਬੀ ਜੀ, ਤੁਸੀਂ ਫਿਕਰ ਨਾ ਕਰੋ, ਡਾਕਟਰ ਸਾਹਿਬ ਤੁਹਾਨੂੰ ਜਲਦੀ ਠੀਕ ਕਰ ਦੇਣਗੇ। ਤਾਂ ਅੰਗਰੇਜ਼ ਕੌਰ ਨੇ ਇਹ ਦੇਖ ਕੇ ਫਿੱਕਾ ਜਿਹਾ ਹਾਸਾ ਹੱਸਿਆ। ਅੰਦਰ ਹੀ ਅੰਦਰ ਉਹਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਸੀ ਕਿ ਉਹ ਹੁਣ ਕੁਝ ਹੀ ਸਮੇਂ ਦੀ ਮਹਿਮਾਨ ਹੈ। ਮਨਜੀਤ ਉੱਠ ਕੇ ਬਾਹਰ ਚਲੀ ਗਈ। ਦਵਾਈਆਂ ਦਾ ਅਸਰ ਹੋਣ ਲੱਗਿਆ। ਅੰਗਰੇਜ਼ ਕੌਰ ਨੂੰ ਨੀਂਦ ਆ ਗਈ ਤੇ ਉਹ ਸੌਂ ਗਈ। ਸ਼ਾਮੂ ਨੇ ਆਪਣੀ ਘਰਵਾਲੀ ਰੇਖਾ ਨੂੰ ਹੌਲੀ ਦੇਣੇ ਕਿਹਾ, ਤੂੰ ਘਰੇ ਜਾ ਕੇ ਬੀਬੀ ਲਈ ਹਲਕਾ ਫੁਲਕਾ ਕੁਝ ਬਣਾ ਕੇ ਲੈ ਆ, ਮੈਂ ਇੱਥੇ ਹੀ ਆ। ਅੰਗਰੇਜ਼ ਕੌਰ ਸੁੱਤੀ ਹੋਈ ਸੀ, ਇਸ ਲਈ ਰੇਖਾ ਦੇ ਜਾਣ ਤੋਂ ਬਾਅਦ ਸ਼ਾਮੂ ਵੀ ਚਾਹ ਪੀਣ ਚਲਾ ਗਿਆ। ਥੋੜੀ ਦੇਰ ਬਾਅਦ ਗੁਰਮੀਤ, ਹਰਦੀਪ ਤੇ ਉਹਦੀ ਭੈਣ ਮਨਜੀਤ ਅੰਗਰੇਜ਼ ਕੌਰ ਦੇ ਕੋਲ ਆਏ ਤੇ ਆਰਾਮ ਨਾਲ ਗੱਲਾਂ ਕਰਨ ਲੱਗੇ। ਡਾਕਟਰ ਫਿਰ ਕਮਰੇ 'ਚ ਆ ਗਿਆ। ਡਾਕਟਰ ਕਹਿੰਦਾ, ਦੇਖੋ, ਤੁਹਾਡੀ ਮਾਂ ਦੀ ਤਬੀਅਤ ਵਿੱਚ ਕੋਈ ਵੀ ਫਰਕ ਨਹੀਂ ਆ ਰਿਹਾ, ਉਸ ਨੂੰ ਦੂਜੀ ਵਾਰ ਹਾਰਟ ਅਟੈਕ ਆਇਆ ਹੈ, ਹਾਲਤ ਬਹੁਤ ਨਾਜ਼ੁਕ ਹੈ। ਪਤਾ ਹੈ ਡਾਕਟਰ ਸਾਹਿਬ, ਤੁਸੀਂ ਇਹ ਦੱਸੋ ਕਿ ਹੋਰ ਕਿੰਨੇ ਦਿਨ ਸਾਨੂੰ ਇੱਥੇ ਰਹਿਣਾ ਪਵੇਗਾ?
ਗੁਰਮੀਤ ਨੇ ਡਾਕਟਰ ਨੂੰ ਪੁੱਛਿਆ। ਮਨਜੀਤ ਨੇ ਵੀ ਕਿਹਾ, ਹਾਂ ਡਾਕਟਰ ਸਾਹਿਬ, ਕਿੰਨੇ ਦਿਨ ਹੋ ਗਏ ਸਾਨੂੰ ਹਸਪਤਾਲ 'ਚ ਆਇਆਂ ਨੂੰ? ਤਾਂ ਡਾਕਟਰ ਕਹਿੰਦਾ, ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਕਿੰਨੇ ਦਿਨ ਹੋਰ ਲੱਗਣਗੇ, ਪਰ ਅਸੀਂ ਇਲਾਜ ਕਰ ਰਹੇ ਹਾਂ, ਤੁਸੀਂ ਪਰੇਸ਼ਾਨ ਨਾ ਹੋ। ਇਹ ਕਹਿ ਕੇ ਡਾਕਟਰ ਕਮਰੇ ਵਿੱਚੋਂ ਬਾਹਰ ਚਲਾ ਗਿਆ। ਡਾਕਟਰ ਤੇ ਆਪਣੇ ਬੱਚਿਆਂ ਦੀ ਆਵਾਜ਼ ਸੁਣ ਕੇ ਅੰਗਰੇਜ਼ ਕੌਰ ਦੀ ਨੀਂਦ ਖੁੱਲ੍ਹ ਗਈ, ਪਰ ਫੇਰ ਵੀ ਉਹ ਅੱਖਾਂ ਬੰਦ ਕਰਕੇ ਪਈ ਰਹੀ। ਗੁਰਮੀਤ ਤੇ ਹਰਦੀਪ ਆਪਸ ਵਿੱਚ ਗੱਲਾਂ ਕਰਨ ਲੱਗੇ, ਭਾਈ ਕੀ ਮੁਸੀਬਤ ਹੈ, ਕਿੰਨੇ ਟਾਈਮ ਦੀ ਮੰਮੀ ਇੱਥੇ ਰਹੀ ਹੈ, ਮੰਮੀ ਪਿੱਛੇ ਆਪਾਂ ਐਵੇਂ ਟਾਈਮ ਵੇਸਟ ਕਰਦੇ ਆਂ। ਵੀਰੇ ਮੈਂ ਤਾਂ ਕਹਿਣੀ ਆ ਮੰਮੀ ਨੂੰ ਆਪਾਂ ਪੁੱਛ ਹੀ ਲੈਂਦੇ ਆਂ, ਉਹਨਾਂ ਦੀ ਵਸੀਅਤ ਵਿੱਚ ਕੀ ਲਿਖਿਆ। ਮਨਜੀਤ ਆਪਣੇ ਭਰਾਵਾਂ ਦੀ ਗੱਲ ਸੁਣ ਕੇ ਬੋਲੀ ਤਾਂ ਗੁਰਮੀਤ ਨੇ ਹੱਸ ਕੇ ਕਿਹਾ, ਮੈਨੂੰ ਲੱਗਦਾ ਮੰਮੀ ਨੇ ਆਪਾਂ ਨੂੰ ਤਿੰਨਾਂ ਨੂੰ ਬਰਾਬਰ ਦੇ ਹਿੱਸੇ ਕੀਤੇ ਹੋਣੇ ਐ। ਆਪਣੇ ਬੱਚਿਆਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਅੰਗਰੇਜ਼ ਕੌਰ ਦਾ ਸੀਨਾ ਛੰਨੀ ਹੋ ਗਿਆ। ਸੋਚਣ ਲੱਗੀ, ਕਿੰਨਾ ਸੁਖੀ ਪਰਿਵਾਰ ਸੀ ਮੇਰਾ, ਆਪਣੇ ਤਿੰਨੇ ਬੱਚਿਆਂ ਨਾਲ ਕਿੰਨਾ ਮੋਹ ਸੀ, ਪਰ ਜਦੋਂ ਉਹਨਾਂ ਦੇ ਪਿਓ ਦੀ ਸਮੇਂ ਤੋਂ ਪਹਿਲਾਂ ਮੌਤ ਹੋ ਗਈ ਤਾਂ ਸਭ ਕੁਝ ਬਦਲ ਗਿਆ। ਤਿੰਨੇ ਭੈਣ ਭਰਾ ਉਦੋਂ ਬਹੁਤ ਹੀ ਛੋਟੇ ਸੀ, ਤਿੰਨਾਂ ਨੂੰ ਇਕੱਲਿਆਂ ਨੂੰ ਸੰਭਾਲਣਾ ਕਿੰਨਾ ਔਖਾ ਸੀ। ਇਸ ਲਈ ਉਹਨੇ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਘਰ ਦੀ ਹਾਲਤ ਠੀਕ ਹੋਣ ਲੱਗੀ। ਤਿੰਨੇ ਬੱਚਿਆਂ ਨੂੰ ਚੰਗਾ ਪੜ੍ਹਾ ਲਿਖਾ ਕੇ ਆਪਣੇ ਪੈਰਾਂ ਤੇ ਖੜ੍ਹਾ ਕੀਤਾ, ਉਹਨਾਂ ਦੇ ਵਿਆਹ ਕੀਤੇ। ਪਰ ਫਿਰ ਉਸ ਤੋਂ ਬਾਅਦ ਅੰਗਰੇਜ਼ ਕੌਰ ਘਰ ਵਿੱਚ ਇਕੱਲੀ ਰਹਿ ਗਈ। ਬੱਚੇ ਅਲੱਗ-ਅਲੱਗ ਸ਼ਹਿਰਾਂ ਵਿੱਚ ਰਹਿਣ ਲੱਗ ਗਏ, ਸਿਰਫ ਦਿਨ ਤਿਉਹਾਰ ਤੇ ਹੀ ਆਉਂਦੇ। ਅੰਗਰੇਜ਼ ਕੌਰ ਬੱਚਿਆਂ ਨੂੰ ਦੇਖਣ ਲਈ ਤਰਸ ਜਾਂਦੀ, ਪਰ ਤਿੰਨਾਂ ਵਿੱਚੋਂ ਕਿਸੇ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਸ਼ਾਮੂ ਅੰਗਰੇਜ਼ ਕੌਰ ਦੇ ਘਰੇ ਕੰਮ ਕਰਨ ਵਾਲੀ ਗੀਤਾ ਦਾ ਮੁੰਡਾ ਸੀ। ਗੀਤਾ ਦੇ ਨਾਲ ਹੀ ਸ਼ਾਮੂ ਵੀ ਅੰਗਰੇਜ਼ ਕੌਰ ਦੇ ਘਰੇ ਉਹਨਾਂ ਦਾ ਕੰਮ ਕਰਦਾ ਸੀ। ਇਸ ਲਈ ਸ਼ਾਮੂ ਵੀ ਅੰਗਰੇਜ਼ ਕੌਰ ਨੂੰ ਆਪਣੀ ਮਾਂ ਦੀ ਤਰ੍ਹਾਂ ਹੀ ਮੰਨਦਾ ਸੀ। ਸ਼ਾਮੂ ਤੇ ਰੇਖਾ ਹਮੇਸ਼ਾ ਅੰਗਰੇਜ਼ ਕੌਰ ਦੇ ਨਾਲ ਰਹਿ ਕੇ ਉਹਦਾ ਬਹੁਤ ਖਿਆਲ ਰੱਖਦੇ। ਉਹ ਦੋਨੇ ਬਿਲਕੁਲ ਸਕੇ ਪੁੱਤ ਤੇ ਨੂੰਹ ਦੀ ਤਰ੍ਹਾਂ ਆਪਣਾ ਫਰਜ਼ ਨਿਭਾਉਂਦੇ ਸੀ। ਅੰਗਰੇਜ਼ ਕੌਰ ਨੂੰ ਲੱਗਦਾ ਸੀ ਜਿਵੇਂ ਸ਼ਾਮੂ ਪਰਾਇਆ ਨਹੀਂ, ਸਗੋਂ ਉਹਦਾ ਆਪਣਾ ਹੀ ਪੁੱਤ ਹੋਵੇ। ਪਰ ਅੱਜ ਆਪਣੇ ਬੱਚਿਆਂ ਦੇ ਮੂੰਹੋਂ ਏਦਾਂ ਦੀਆਂ ਗੱਲਾਂ ਸੁਣ ਕੇ ਅੰਗਰੇਜ਼ ਕੌਰ ਨੂੰ ਬਹੁਤ ਹੀ ਘਿਣਾ ਮਹਿਸੂਸ ਹੋ ਰਹੀ ਸੀ। ਉਹਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹਦੇ ਬੱਚਿਆਂ ਨੂੰ ਆਪਣੀ ਮਾਂ ਨਾਲ ਨਹੀਂ, ਉਸਦੀ ਜਾਇਦਾਦ ਨਾਲ ਪਿਆਰ ਹੈ। ਉਸਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰੇਖਾ ਘਰੋਂ ਖਾਣਾ ਲੈ ਕੇ ਆ ਗਈ ਸੀ। ਸ਼ਾਮੂ ਨੇ ਨਰਸ ਤੋਂ ਇਜਾਜ਼ਤ ਲਈ ਤੇ ਫਿਰ ਅੰਗਰੇਜ਼ ਕੌਰ ਨੂੰ ਹੌਲੀ ਜਿਹੀ ਉਠਾਉਂਦੇ ਹੋਏ ਕਿਹਾ, ਬੀਬੀ ਜੀ ਥੋੜ੍ਹਾ ਜਿਹਾ ਕੁਝ ਖਾ ਲਓ, ਨਹੀਂ ਤਾਂ ਤੁਹਾਡੀ ਤਬੀਅਤ ਹੋਰ ਵੀ ਜ਼ਿਆਦਾ ਖਰਾਬ ਹੋ ਜਾਊਗੀ। ਸ਼ਾਮੂ ਦੀ ਆਵਾਜ਼ ਨਾਲ ਅੰਗਰੇਜ਼ ਕੌਰ ਵਰਤਮਾਨ ਵਿੱਚ ਆ ਗਈ। ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਸ਼ਾਮੂ ਉਹਦੇ ਪੈਰਾਂ ਦੇ ਕੋਲ ਬੈਠਾ ਹੋਇਆ ਤੇ ਰੇਖਾ ਖਾਣਾ ਲੈ ਕੇ ਖੜ੍ਹੀ ਸੀ। ਉਹਨੇ ਸਾਰੇ ਕਮਰੇ ਵਿੱਚ ਨਿਗਾਹ ਮਾਰੀ। ਨਰਸ, ਸ਼ਾਮੂ ਤੇ ਰੇਖਾ ਤੋਂ ਇਲਾਵਾ ਉੱਥੇ ਹੋਰ ਕੋਈ ਨਹੀਂ ਸੀ। ਉਹ ਸੋਚਣ ਲੱਗੀ, ਸ਼ਾਇਦ ਚਲੇ ਗਏ ਹੋਣਗੇ। ਸ਼ਾਮੂ ਅੰਗਰੇਜ਼ ਕੌਰ ਦੀ ਮਨ ਦੀ ਹਾਲਤ ਸਮਝ ਗਿਆ। ਉਸਨੇ ਕਿਹਾ, ਬੀਬੀ ਜੀ ਤੁਸੀਂ ਸਰਦਾਰ ਜੀ ਤੇ ਦੀਦੀ ਹੋਰਾਂ ਨੂੰ ਲੱਭ ਰਹੇ ਹੋ? ਉਹ ਅਜੇ ਖਾਣਾ ਖਾਣ ਬਾਹਰ ਗਏ ਐ, ਥੋੜ੍ਹੀ ਦੇਰ ਤੱਕ ਆ ਜਾਣਗੇ, ਉਦੋਂ ਤੱਕ ਤੁਸੀਂ ਵੀ ਥੋੜ੍ਹਾ ਜਿਹਾ ਖਾ ਲਓ। ਤਾਂ ਅੰਗਰੇਜ਼ ਕੌਰ ਰੇਖਾ ਦੀ ਮਦਦ ਨਾਲ ਉੱਠ ਕੇ ਹੌਲੀ ਜਿਹੀ ਕਹਿੰਦੀ ਹੈ ਕਿ ਮੈਂ ਨਹੀਂ ਖਾਣਾ ਕੁਝ ਵੀ, ਤੁਸੀਂ ਖਾ ਲਓ। ਬੀਬੀ ਜੀ ਐਵੇਂ ਕਿਵੇਂ ਨਹੀਂ ਖਾਣਾ, ਜੇ ਤੁਸੀਂ ਨਹੀਂ ਖਾਓਗੇ ਤਾਂ ਫਿਰ ਅਸੀਂ ਵੀ ਨਹੀਂ ਖਾਵਾਂਗੇ, ਥੋੜ੍ਹਾ ਜਿਹਾ ਤਾਂ ਖਾ ਲਓ, ਦਵਾਈ ਵੀ ਲੈਣੀ ਹੈ। ਸ਼ਾਮੂ ਦੀ ਜਿੱਦ ਨੂੰ ਦੇਖਿਆ ਤਾਂ ਕੋਲ ਖੜ੍ਹੀ ਰੇਖਾ ਵੀ ਕਹਿਣ ਲੱਗੀ, ਬੀਬੀ ਜੀ ਤੁਹਾਨੂੰ ਕੁਝ ਤਾਂ ਖਾਣਾ ਹੀ ਪਵੇਗਾ, ਨਹੀਂ ਤਾਂ ਅਸੀਂ ਸਮਝਾਂਗੇ ਤੁਸੀਂ ਸਾਨੂੰ ਆਪਣਾ ਨਹੀਂ ਮੰਨਦੇ।
ਰੋਟੀ ਦੀ ਇੱਕ ਬੁਰਕੀ ਤੋੜਦੇ ਹੋਏ ਰੇਖਾ ਨੇ ਕਿਹਾ। ਅੰਗਰੇਜ਼ ਕੌਰ ਮਨ੍ਹਾ ਨਾ ਕਰ ਸਕੀ, ਰੋਟੀ ਖਾ ਲਈ। ਬੀਬੀ ਜੀ, ਤੁਸੀਂ ਆਰਾਮ ਕਰੋ, ਜੇ ਕੋਈ ਲੋੜ ਹੋਈ ਤਾਂ ਸਾਨੂੰ ਬੁਲਾ ਲਿਓ, ਅਸੀਂ ਬਾਹਰ ਹੀ ਬੈਠੇ ਹਾਂ। ਖਾਣਾ ਖਾਣ ਤੋਂ ਬਾਅਦ ਸ਼ਾਮੂ ਤੇ ਰੇਖਾ ਨੇ ਕਿਹਾ। ਅੰਗਰੇਜ਼ ਕੌਰ ਨੇ ਹਾਂ 'ਚ ਸਿਰ ਹਿਲਾ ਦਿੱਤਾ ਤੇ ਬੈੱਡ ਤੇ ਲੰਮੀ ਪੈ ਗਈ। ਦੋ ਦਿਨ ਇਸੇ ਤਰ੍ਹਾਂ ਲੰਘ ਗਏ। ਅੰਗਰੇਜ਼ ਕੌਰ ਦੀ ਸਿਹਤ ਵਿੱਚ ਕੋਈ ਸੁਧਾਰ ਨਾ ਆਇਆ। ਸ਼ਾਮ ਨੂੰ ਮਨਜੀਤ ਗੁਰਮੀਤ ਨੂੰ ਕਹਿਣ ਲੱਗਦੀ ਹੈ ਕਿ ਚੱਲ ਵੀਰੇ, ਮੰਮੀ ਨੂੰ ਮਿਲ ਕੇ ਆਉਣੇ ਆ, ਕੱਲ੍ਹ ਵੀ ਕੋਈ ਗੱਲ ਨਹੀਂ ਕੀਤੀ ਆਪਾਂ। ਗੁਰਮੀਤ ਨੇ ਕਿਹਾ ਕਿ ਹਾਂ ਚੱਲ ਵਧੀਆ ਮੌਕਾ ਹੈ, ਮੈਂ ਸ਼ਾਮੂ ਨੂੰ ਦਵਾਈ ਲੈਣ ਲਈ ਭੇਜਤਾ, ਹੁਣ ਕੋਈ ਪਰੇਸ਼ਾਨੀ ਨਹੀਂ। ਮਨਜੀਤ ਨੇ ਵੀ ਉਹਦੀ ਹਾਂ 'ਚ ਹਾਂ ਮਿਲਾਈ। ਮੰਮੀ ਕਿਵੇਂ ਹੋ? ਹਰਦੀਪ ਨੇ ਕਿਹਾ ਤਾਂ ਅੰਗਰੇਜ਼ ਕੌਰ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਠੀਕ ਆਂ। ਉਹ ਕਹਿਣ ਲੱਗਿਆ, ਅਸੀਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਅਸੀਂ ਜਾਣਨਾ ਚਾਹੁੰਦੇ ਹਾਂ, ਤੁਸੀਂ ਜੋ ਜ਼ਮੀਨ ਖਰੀਦੀ ਸੀ ਪਿਛਲੇ ਸਾਲ ਤੇ ਪੈਨਸ਼ਨ ਦੀ ਐਫ ਡੀ ਕਰਵਾਈ ਸੀ, ਉਹ ਕਿਹਦੇ ਨਾਂ ਕੀਤੀ ਹੈ? ਇਹ ਪੁੱਛ ਕੇ ਗੁਰਮੀਤ ਨੇ ਆਪਣੀ ਮਾਂ ਵੱਲ ਦੇਖਿਆ। ਅੰਗਰੇਜ਼ ਕੌਰ ਆਪਣੇ ਬੱਚਿਆਂ ਦਾ ਅਸਲੀ ਰੂਪ ਦੇਖ ਕੇ ਆਪਣਾ ਮਨ ਪੱਕਾ ਕਰ ਚੁੱਕੀ ਸੀ। ਇਸ ਲਈ ਆਪਣੇ ਆਖਰੀ ਟਾਈਮ ਵਿੱਚ ਉਹ ਉਹਨਾਂ ਦੀ ਇਹ ਮਨਸਾ ਵੀ ਪੂਰੀ ਕਰ ਦੇਣਾ ਚਾਹੁੰਦੀ ਸੀ। ਵਸੀਅਤ ਜਾਣਨਾ ਚਾਹੁੰਦੇ ਹੋ ਤੁਸੀਂ? ਫਿਕਰ ਨਾ ਕਰੋ, ਅੰਗਰੇਜ਼ ਕੌਰ ਥੋੜ੍ਹਾ ਗੁੱਸੇ ਵਿੱਚ ਬੋਲੀ, ਮੇਰੇ ਜਾਣ ਤੋਂ ਬਾਅਦ ਪਤਾ ਲੱਗ ਹੀ ਜਾਵੇਗਾ। ਮੰਮੀ, ਸਾਡਾ ਇਹ ਮਤਲਬ ਨਹੀਂ, ਅਸੀਂ ਤਾਂ ਬਸ ਐਵੇਂ ਜਾਣਕਾਰੀ ਲਈ ਪੁੱਛ ਰਹੇ ਸੀ, ਹਰਦੀਪ ਨੇ ਗੱਲ ਨੂੰ ਘੁਮਾਉਂਦੇ ਹੋਏ ਕਿਹਾ ਤਾਂ ਅੰਗਰੇਜ਼ ਕੌਰ ਅੱਖਾਂ ਬੰਦ ਕਰਕੇ ਪੈ ਗਈ। ਉਹ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ। ਅੱਛਾ ਮੰਮੀ, ਅਸੀਂ ਬਾਹਰ ਜਾਂਦੇ ਹਾਂ, ਤੁਸੀਂ ਆਰਾਮ ਕਰੋ। ਮਨਜੀਤ ਨੇ ਆਪਣੇ ਭਰਾਵਾਂ ਨੂੰ ਇਸ਼ਾਰਾ ਕੀਤਾ ਤੇ ਤਿੰਨੇ ਬਾਹਰ ਚਲੇ ਗਏ। ਕੁਝ ਦੇਰ ਬਾਅਦ ਪ੍ਰਦੀਪ, ਜੋ ਕਿ ਇੱਕ ਵਕੀਲ ਸੀ, ਉਹ ਆਇਆ ਤਾਂ ਸ਼ਾਮੂ ਪ੍ਰਦੀਪ ਨੂੰ ਅੰਗਰੇਜ਼ ਕੌਰ ਨੂੰ ਮਿਲਾਉਣ ਲਈ ਲੈ ਕੇ ਆ ਗਿਆ। ਪ੍ਰਦੀਪ ਅੰਗਰੇਜ਼ ਕੌਰ ਦੀ ਜਾਣ ਪਛਾਣ ਵਾਲਾ ਸੀ, ਇਸ ਲਈ ਅੰਗਰੇਜ਼ ਕੌਰ ਨੇ ਵਸੀਅਤ ਬਣਾਉਣ ਲਈ ਪ੍ਰਦੀਪ ਨੂੰ ਬੁਲਾਇਆ ਸੀ। ਉਹ ਕਹਿੰਦਾ, ਭੈਣ ਜੀ ਬੋਲੋ, ਤੁਸੀਂ ਕਿਵੇਂ ਬੁਲਾਇਆ? ਵਕੀਲ ਨੇ ਅੰਗਰੇਜ਼ ਕੌਰ ਨੂੰ ਕਿਹਾ ਤਾਂ ਉਹ ਬੋਲੀ, ਵਸੀਅਤ ਲਿਖਵਾਉਣੀ ਹੈ ਭਾਈ ਸਾਹਿਬ। ਉੱਧਰ ਡਾਕਟਰ ਦੇ ਕੈਬਨ ਵਿੱਚ ਬੈਠੇ ਤਿੰਨੇ ਭੈਣ ਭਰਾਵਾਂ ਨੂੰ ਡਾਕਟਰ ਨੇ ਕਿਹਾ ਕਿ ਤੁਹਾਡੀ ਮਾਂ ਦੀ ਤਬੀਅਤ ਵਿੱਚ ਕੋਈ ਸੁਧਾਰ ਨਹੀਂ, ਮੈਨੂੰ ਨਹੀਂ ਲੱਗਦਾ ਉਹ ਜ਼ਿਆਦਾ ਸਮਾਂ ਜਿੰਦਾ ਰਹਿਣਗੇ। ਪਰ ਉਹਨਾਂ ਨੇ ਡਾਕਟਰ ਦੀ ਗੱਲ ਵਿੱਚ ਕੋਈ ਇੰਟਰਸਟ ਨਾ ਲਿਆ। ਠੀਕ ਹੈ ਕਹਿ ਕੇ ਤਿੰਨੇ ਭੈਣ ਭਰਾ ਬਾਹਰ ਆ ਗਏ, ਕਿਉਂਕਿ ਉਹ ਤਾਂ ਆਪ ਹੀ ਮਾਂ ਦੀ ਮੌਤ ਦਾ ਇੰਤਜ਼ਾਰ ਕਰ ਰਹੇ ਸੀ। ਰਾਤ ਦੇ ਟਾਈਮ ਅੰਗਰੇਜ਼ ਕੌਰ ਅਚਾਨਕ ਬੋਲਣ ਲੱਗੀ, ਮੈਨੂੰ ਸਾਹ ਲੈਣ ਵਿੱਚ ਤਕਲੀਫ ਹੋ ਰਹੀ ਹੈ। ਬੀਬੀ ਜੀ, ਬੀਬੀ ਜੀ, ਕੀ ਹੋਇਆ ਤੁਹਾਨੂੰ? ਅੰਗਰੇਜ਼ ਕੌਰ ਦੀ ਆਵਾਜ਼ ਸੁਣ ਕੇ ਲੰਮੇ ਪਿਆ ਸ਼ਾਮੂ ਉੱਠ ਕੇ ਬਹਿ ਗਿਆ। ਸ਼ਾਮੂ, ਮੇਰੇ ਬੱਚਿਆਂ ਨੂੰ ਬੁਲਾ ਦੇ, ਮੈਨੂੰ ਆਖਰੀ ਵਾਰ ਮੈਂ ਉਹਨਾਂ ਨੂੰ ਦੇਖਣਾ ਹੈ। ਉਹ ਰੁਕ-ਰੁਕ ਕੇ ਸਾਹ ਲੈ ਰਹੀ ਸੀ। ਸ਼ਾਮੂ ਕਹਿੰਦਾ, ਬੀਬੀ ਜੀ, ਇਸ ਤਰ੍ਹਾਂ ਨਾ ਕਹੋ, ਮੈਂ ਹੁਣੇ ਡਾਕਟਰ ਨੂੰ ਬੁਲਾ ਲੈਨਾ। ਹਾਂ, ਨਾਲੇ ਵੀਰੇ ਤੇ ਦੀਦੀ ਨੂੰ ਵੀ ਬੁਲਾ ਲੈਂਦੇ ਹਾਂ। ਸ਼ਾਮੂ ਭੱਜ ਕੇ ਕਮਰੇ ਵਿੱਚੋਂ ਬਾਹਰ ਆ ਗਿਆ। ਪਹਿਲਾਂ ਡਾਕਟਰ ਨੂੰ ਬੁਲਾਉਣ ਗਿਆ, ਫਿਰ ਵੇਟਿੰਗ ਰੂਮ ਵਿੱਚ ਤਿੰਨੇ ਭੈਣ ਭਰਾਵਾਂ ਕੋਲ ਗਿਆ। ਸ਼ਾਮੂ ਕਹਿੰਦਾ, ਸਰਦਾਰ ਜੀ, ਬੀਬੀ ਜੀ ਦੀ ਹਾਲਤ ਠੀਕ ਨਹੀਂ, ਉਹ ਤੁਹਾਨੂੰ ਬੁਲਾ ਰਹੀ ਹੈ, ਚੱਲੋ। ਗੁਰਮੀਤ ਵੀਰੇ ਤੇ ਮਨਜੀਤ ਦੀਦੀ ਨੂੰ ਵੀ ਬੁਲਾ ਲਓ। ਕਹਿੰਦੇ ਸ਼ਾਮੂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮਾਂ ਦੀ ਹਾਲਤ ਠੀਕ ਨਹੀਂ? ਮੈਂ ਗੁਰਮੀਤ ਨੂੰ ਫੋਨ ਕਰਦਾ, ਤੂੰ ਚੱਲ, ਹਰਦੀਪ ਨੇ ਕਿਹਾ। ਠੀਕ ਹੈ ਵੀਰੇ, ਜਲਦੀ ਆ ਜਿਓ, ਕਹਿ ਕੇ ਸ਼ਾਮੂ ਭੱਜਿਆ ਹੋਇਆ ਅੰਗਰੇਜ਼ ਕੌਰ ਦੇ ਕੋਲ ਆ ਗਿਆ।
ਡਾਕਟਰ ਸਾਹਿਬ, ਦੱਸੋ ਨਾ ਬੀਬੀ ਜੀ ਇੰਨੀ ਤਕਲੀਫ਼ ਵਿੱਚ ਕਿਉਂ ਹੈ? ਡਾਕਟਰ ਅੰਗਰੇਜ਼ ਕੌਰ ਦਾ ਚੈੱਕਅਪ ਕਰ ਰਿਹਾ ਸੀ। ਉਸ ਦੀ ਨਬਜ਼ ਹੌਲੀ ਚੱਲ ਰਹੀ ਸੀ। ਉੱਥੇ ਕੋਲ ਖੜ੍ਹੀ ਨਰਸ ਮਸ਼ੀਨ ਨੂੰ ਦੇਖ ਕੇ ਇੰਜੈਕਸ਼ਨ ਲਗਾ ਰਹੀ ਸੀ। ਡਾਕਟਰ, ਕੀ ਹੋਇਆ ਮਾਂ ਨੂੰ? ਹਰਦੀਪ ਵੀ ਦਰਵਾਜ਼ੇ ਤੇ ਆਉਂਦੇ ਹੀ ਬੋਲਿਆ। ਡਾਕਟਰ ਕਹਿਣ ਲੱਗਿਆ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਤੁਹਾਡੀ ਮਾਂ ਦੀ ਹਾਲਤ ਕਾਫ਼ੀ ਖਰਾਬ ਹੈ। ਮੈਂ ਕੁਝ ਨਹੀਂ ਕਰ ਸਕਦਾ, ਬਸ ਪਰਮਾਤਮਾ ਨੂੰ ਪਤਾ ਹੈ ਜੋ ਕੁਝ ਹੋਣਾ ਹੈ। ਇਹ ਸੁਣ ਕੇ ਹਰਦੀਪ ਆਪਣੀ ਮਾਂ ਦੇ ਕੋਲ ਆ ਕੇ ਬਹਿ ਗਿਆ ਤੇ ਕਹਿਣ ਲੱਗਿਆ, ਮੰਮੀ ਤੁਸੀਂ ਚਿੰਤਾ ਨਾ ਕਰੋ, ਮਨਜੀਤ ਤੇ ਗੁਰਮੀਤ ਵੀ ਆਉਣ ਵਾਲੇ ਹੀ ਐ। ਅੰਗਰੇਜ਼ ਕੌਰ ਨੇ ਹਰਦੀਪ ਦਾ ਹੱਥ ਫੜ ਲਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਇੰਨੇ ਚਿਰ ਨੂੰ ਗੁਰਮੀਤ ਤੇ ਮਨਜੀਤ ਵੀ ਆ ਗਏ। ਉਹ ਅੰਗਰੇਜ਼ ਕੌਰ ਦੇ ਕੋਲ ਦੋਨੇ ਪਾਸੇ ਆ ਕੇ ਖੜ੍ਹੇ ਹੋ ਗਏ। ਉਹਨਾਂ ਦੇ ਨਾਲ ਰੇਖਾ ਵੀ ਸੀ, ਜੋ ਕਿ ਸ਼ਾਮੂ ਦੇ ਕੋਲ ਖੜ੍ਹ ਗਈ। ਅੰਗਰੇਜ਼ ਕੌਰ ਨੇ ਸ਼ਾਮੂ ਨੂੰ ਹੱਥ ਦੇ ਇਸ਼ਾਰੇ ਨਾਲ ਆਪਣੇ ਕੋਲ ਬੁਲਾਇਆ। ਅੰਗਰੇਜ਼ ਕੌਰ ਨੇ ਸ਼ਾਮੂ ਦਾ ਹੱਥ ਫੜ ਕੇ ਕਿਹਾ, ਬੇਟਾ ਮੇਰੇ ਜਾਣ ਦਾ ਸਮਾਂ ਆ ਗਿਆ, ਹਮੇਸ਼ਾ ਖੁਸ਼ ਰਹਿ। ਇਹ ਕਹਿ ਕੇ ਅੰਗਰੇਜ਼ ਕੌਰ ਨੇ ਆਪਣੇ ਆਖਰੀ ਸਾਹ ਲਏ। ਉਹਦੀਆਂ ਅੱਖਾਂ ਸਦਾ ਲਈ ਬੰਦ ਹੋ ਗਈਆਂ। ਬੀਬੀ ਜੀ, ਬੀਬੀ ਜੀ, ਚੁੱਪ ਕਿਉਂ ਹੋ ਗਏ? ਉਸ ਨੂੰ ਹਿਲਾਉਂਦੇ ਹੋਏ ਸ਼ਾਮੂ ਰੋਣ ਲੱਗਿਆ ਤਾਂ ਡਾਕਟਰ ਨੇ ਕਿਹਾ, ਤੁਹਾਡੀ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ। ਡਾਕਟਰ ਮਸ਼ੀਨਾਂ ਨੂੰ ਬੰਦ ਕਰਕੇ ਬਾਹਰ ਨਿਕਲ ਗਏ। ਵੀਰੇ, ਮਾਂ ਨੂੰ ਹੁਣ ਘਰੇ ਲੈ ਜਾਣਾ ਚਾਹੀਦਾ ਆਖਰੀ ਵਿਧੀ ਵਿਧਾਨ ਦੇ ਲਈ, ਮਨਜੀਤ ਨੇ ਆਪਣੇ ਭਰਾਵਾਂ ਨੂੰ ਕਿਹਾ। ਹਰਦੀਪ ਮਨਜੀਤ ਨੂੰ ਕਹਿੰਦਾ ਹੈ ਕਿ ਮੈਂ ਡਾਕਟਰ ਦੇ ਨਾਲ ਗੱਲ ਕਰਕੇ ਬਿੱਲ ਕਲੀਅਰ ਕਰਕੇ ਆਉਣਾ ਹੈ, ਫਿਰ ਆਪਾਂ ਘਰੇ ਚੱਲਦੇ ਹਾਂ। ਇਹ ਕਹਿ ਕੇ ਉਹ ਬਾਹਰ ਚਲਾ ਗਿਆ। ਚੁੱਪ ਹੋ ਜਾ ਸ਼ਾਮੂ, ਕਦੋਂ ਤੱਕ ਰੋਈ ਜਾ ਰਿਹਾ ਹੈ? ਇਹ ਸਾਡੀ ਵੀ ਮਾਂ ਸੀ। ਮਨਜੀਤ ਝੁੰਝਲਾ ਕੇ ਸ਼ਾਮੂ ਨੂੰ ਕਹਿਣ ਲੱਗੀ। ਫਿਰ ਆਪਣੇ ਘਰ ਵਾਲੇ ਨੂੰ ਮਾਂ ਬਾਰੇ ਦੱਸਣ ਲਈ ਬਾਹਰ ਚਲੀ ਗਈ। ਰਾਤ ਨੂੰ ਸਾਰੇ ਰਿਸ਼ਤੇਦਾਰਾਂ ਨੂੰ ਦੱਸਤਾ। ਸੁਬਾਹ ਹੋਣ ਤੱਕ ਸਾਰੇ ਘਰੇ ਆ ਗਏ, ਪਰ ਮਨਜੀਤ ਦੇ ਘਰ ਵਾਲਾ ਤੇ ਉਸ ਦੀਆਂ ਜਠਾਣੀਆਂ ਵੀ ਆ ਗਈਆਂ। ਸ਼ਾਮੂ ਇਹਨਾਂ ਸਭ ਤੋਂ ਦੂਰ ਇੱਕ ਖੰਭੇ ਦੇ ਸਹਾਰੇ ਬੇਜਾਨ ਖੜ੍ਹਾ ਸੀ। ਉਸ ਦੇ ਹੰਝੂ ਸੁੱਕਣ ਦਾ ਨਾਂ ਨਹੀਂ ਸੀ ਲੈ ਰਹੇ। ਸ਼ਾਮੂ ਦੀ ਘਰਵਾਲੀ ਰੇਖਾ ਲੋਕਾਂ ਨੂੰ ਪਾਣੀ ਪਿਲਾ ਰਹੀ ਸੀ। ਬੇਟਾ, ਸ਼ਮਸ਼ਾਨ ਘਾਟ ਜਾਣ ਦਾ ਸਮਾਂ ਹੋ ਗਿਆ, ਇਸ ਲਈ ਚੱਲੋ, ਬਾਬਾ ਜੀ ਨੇ ਹਰਦੀਪ ਤੇ ਗੁਰਮੀਤ ਨੂੰ ਕਿਹਾ। ਹਰਦੀਪ, ਗੁਰਮੀਤ ਤੇ ਮਨਜੀਤ ਦੇ ਘਰ ਵਾਲਾ ਅੰਗਰੇਜ਼ ਕੌਰ ਦੀ ਅੰਤਿਮ ਦੇਹ ਨੂੰ ਉਠਾਉਣ ਲਈ ਤਿਆਰ ਸੀ। ਚੌਥਾ ਮੋਢਾ ਕੌਣ ਦੇਵੇਗਾ? ਇੱਕ ਬਜ਼ੁਰਗ ਨੇ ਕਿਹਾ ਤਾਂ ਰੇਖਾ ਸ਼ਾਮੂ ਨੂੰ ਅੱਗੇ ਲਿਆ ਕੇ ਕਹਿੰਦੀ, ਵੀਰ ਜੀ ਇਹਨਾਂ ਨੂੰ ਆਪਣੇ ਨਾਲ ਬੀਬੀ ਨੂੰ ਮੋਢਾ ਦੇਣ ਦਿਓ। ਗੁਰਮੀਤ ਕਹਿੰਦਾ, ਠੀਕ ਹੈ, ਵੈਸੇ ਵੀ ਇਹ ਸਾਡੀ ਮਾਂ ਨੂੰ ਬੀਬੀ ਬੋਲਿਆ ਕਰਦਾ ਸੀ। ਹਰਦੀਪ ਨੇ ਵੀ ਸ਼ਾਮੂ ਦੇ ਲਈ ਸਹਿਮਤੀ ਜਤਾਈ ਤਾਂ ਸ਼ਾਮੂ ਵੀ ਮੋਢਾ ਦੇਣ ਲਈ ਅੱਗੇ ਆ ਗਿਆ। ਦਰਵਾਜ਼ੇ ਤੇ ਪ੍ਰਦੀਪ ਆਪਣੇ ਹੱਥ ਵਿੱਚ ਕੁਝ ਪੇਪਰ ਲੈ ਕੇ ਬੋਲਿਆ, ਰੁਕ ਜਾਓ, ਅੰਗਰੇਜ਼ ਕੌਰ ਭੈਣ ਜੀ ਦੀ ਮੌਤ ਦਾ ਬਹੁਤ ਦੁੱਖ ਹੋਇਆ, ਪਰ ਹੁਣ ਮੈਂ ਸਾਰਿਆਂ ਨੂੰ ਇਹ ਦੱਸਣਾ ਹੈ ਜੋ ਮੈਨੂੰ ਉਹਨਾਂ ਨੇ ਕਿਹਾ ਸੀ। ਗੁਰਮੀਤ ਕਹਿੰਦਾ, ਹਾਂਜੀ ਅੰਕਲ, ਦੱਸੋ ਕੀ ਕਿਹਾ ਸੀ ਮਾਂ ਨੇ? ਪ੍ਰਦੀਪ ਕਹਿੰਦਾ, ਬੇਟਾ ਤੁਹਾਡੀ ਮਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਅੰਤਿਮ ਸਮੇਂ ਅੰਤਿਮ ਸੰਸਕਾਰ ਤੋਂ ਪਹਿਲਾਂ ਮੈਂ ਉਹਨਾਂ ਦੀ ਇਹ ਵਸੀਅਤ ਪੜ੍ਹ ਕੇ ਸੁਣਾਵਾਂ। ਹੱਥ ਵਿੱਚ ਵੱਡਾ ਪੇਪਰ ਬਾਹਰ ਕੱਢਦੇ ਹੋਏ ਪ੍ਰਦੀਪ ਸਿੰਘ ਬੋਲਣ ਲੱਗੇ ਤਾਂ ਵਸੀਅਤ ਦਾ ਨਾਂ ਸੁਣ ਕੇ ਤਿੰਨੇ ਭੈਣ ਭਰਾਵਾਂ ਦੀ ਅੱਖਾਂ ਵਿੱਚ ਚਮਕ ਆ ਗਈ। ਵਕੀਲ ਨੇ ਪੜ੍ਹਨਾ ਸ਼ੁਰੂ ਕੀਤਾ, ਮੈਂ ਅੰਗਰੇਜ਼ ਕੌਰ ਆਪਣੇ ਹੋਸ਼ ਹਵਾਸ ਵਿੱਚ ਪ੍ਰਦੀਪ ਸਿੰਘ ਤੋਂ ਇਹ ਵਸੀਅਤ ਲਿਖਵਾ ਰਹੀ ਹਾਂ। ਮੇਰੇ ਬੱਚਿਆਂ ਦੇ ਜਾਣ ਤੋਂ ਬਾਅਦ ਕੋਈ ਲੜਾਈ ਝਗੜਾ ਨਾ ਹੋਵੇ। ਮੈਂ ਆਪਣੀ ਸ਼ਹਿਰ ਵਾਲੀ ਜ਼ਮੀਨ ਆਪਣੇ ਵੱਡੇ ਮੁੰਡੇ ਗੁਰਮੀਤ ਦੇ ਨਾਂ ਕਰਦੀ ਹਾਂ।
ਪ੍ਰਦੀਪ ਬੋਲ ਕੇ ਚੁੱਪ ਹੋ ਗਿਆ। ਸ਼ਹਿਰ ਵਾਲੀ ਜ਼ਮੀਨ? ਗੁਰਮੀਤ ਦੀ ਘਰਵਾਲੀ ਖੁਸ਼ ਹੋ ਕੇ ਬੋਲੀ, ਫਿਰ ਮਾਹੌਲ ਨੂੰ ਦੇਖਦੇ ਹੋਏ ਚੁੱਪ ਹੋ ਗਈ। ਅੱਗੇ ਇਸ ਵਿੱਚ ਲਿਖਿਆ ਹੈ ਕਿ ਬੈਂਕ ਵਿੱਚ ਜੋ ਤੀਹ ਲੱਖ ਦੀ ਐਫ ਡੀ ਕਰਵਾਈ ਹੈ, ਉਹਦਾ ਨੋਮੀਨੀ ਹਰਦੀਪ ਹੈ ਤੇ ਮੇਰੇ ਸਾਰੇ ਗਹਿਣੇ ਮਨਜੀਤ ਦੇ ਨਾਂ ਤੇ ਨੇ। ਫਿਰ ਪ੍ਰਦੀਪ ਸਿੰਘ ਬੋਲ ਕੇ ਚੁੱਪ ਹੋ ਗਿਆ। ਹਰਦੀਪ ਤੇ ਮਨਜੀਤ ਵੀ ਆਪਣਾ ਹਿੱਸਾ ਸੁਣ ਕੇ ਖੁਸ਼ ਹੋ ਗਏ। ਠੀਕ ਹੈ, ਫਿਰ ਅੱਗੇ ਕੀ ਲਿਖਿਆ ਹੈ? ਗੁਰਮੀਤ ਨੇ ਪੁੱਛਿਆ ਤਾਂ ਵਕੀਲ ਨੇ ਕਿਹਾ, ਅੰਗਰੇਜ਼ ਕੌਰ ਇਹ ਘਰ ਸ਼ਾਮੂ ਦੇ ਨਾਂ ਕਰਕੇ ਗਈ ਹੈ। ਇਹ ਘਰ ਸ਼ਾਮੂ ਦੇ ਨਾਮ ਕਰਤਾ? ਤਿੰਨੇ ਭੈਣ ਭਰਾ ਇਕੱਠੇ ਹੈਰਾਨ ਹੋ ਕੇ ਬੋਲੇ। ਇਸ ਵਿੱਚ ਕੋਈ ਬਦਲਾਵ ਨਹੀਂ ਹੋ ਸਕਦਾ। ਸਬੂਤ ਦੇ ਤੌਰ ਤੇ ਕਾਗਜ਼ ਦੀ ਇੱਕ ਇੱਕ ਕਾਪੀ ਤੁਹਾਨੂੰ ਚਾਰਾਂ ਨੂੰ ਦਿੱਤੀ ਜਾਂਦੀ ਹੈ। ਵਕੀਲ ਸਾਹਿਬ ਨੇ ਉਹਨਾਂ ਸਾਰੇ ਪੇਪਰਾਂ ਨੂੰ ਗੁਰਮੀਤ ਵੱਲ ਕਰਦੇ ਹੋਏ ਕਿਹਾ। ਗੁਰਮੀਤ ਦੇਖਣ ਲੱਗਿਆ ਤਾਂ ਬਾਬੇ ਨੇ ਕਿਹਾ, ਬੇਟਾ ਵਸੀਅਤ ਬਾਅਦ ਵਿੱਚ ਦੇਖ ਲੈਣਾ, ਪਹਿਲਾਂ ਅੰਤਿਮ ਸੰਸਕਾਰ ਦਾ ਸਮਾਂ ਹੈ, ਇਹ ਸਭ ਤੋਂ ਜ਼ਰੂਰੀ ਹੈ। ਤਾਂ ਗੁਰਮੀਤ ਅਣਮਨੇ ਢੰਗ ਨਾਲ ਕਹਿੰਦਾ, ਚਲੋ। ਤਾਂ ਸਾਰੇ ਸ਼ਮਸ਼ਾਨ ਘਾਟ ਵੱਲ ਚੱਲ ਪਏ। ਅੰਗਰੇਜ਼ ਕੌਰ ਦੇ ਅੰਤਿਮ ਸੰਸਕਾਰ ਤੋਂ ਬਾਅਦ ਸਾਰੇ ਵਸੀਅਤ ਤੇ ਚਰਚਾ ਕਰਨ ਲੱਗੇ। ਵੀਰੇ, ਇਹ ਕੋਈ ਗੱਲ ਹੋਈ? ਮਾਂ ਨੇ ਇਹ ਘਰ ਆਪਣੇ ਬੱਚਿਆਂ ਨੂੰ ਨਾ ਦੇ ਕੇ ਸ਼ਾਮੂ ਨੂੰ ਦੇਤਾ। ਮਨਜੀਤ ਕੌਰ ਗੁੱਸੇ ਵਿੱਚ ਬੋਲੀ, ਹਾਂ ਜੇ ਦੇਣਾ ਹੀ ਸੀ ਤਾਂ ਆਪਣੀ ਜਮਾਈ ਜਾਂ ਨੂੰਹ ਦੇ ਨਾਂ ਕਰ ਦਿੰਦੀ, ਪਰ ਨਹੀਂ, ਸੱਸ ਨੇ ਤਾਂ ਵੱਡਾ ਘਰ ਨੌਕਰ ਨੂੰ ਦੇਤਾ। ਗੁਰਮੀਤ ਦੀ ਘਰਵਾਲੀ ਮੂੰਹ ਬਣਾਉਂਦੀ ਹੋਈ ਬੋਲੀ, ਹਾਂ ਦੀਦੀ, ਤੁਸੀਂ ਬਿਲਕੁਲ ਸਹੀ ਕਹੇ ਹੋ, ਆਖਿਰ ਮੰਮੀ ਨੇ ਇਹ ਕੀ ਕੀਤਾ? ਛੋਟੀ ਨੂੰਹ ਨੇ ਚਿੜਦੇ ਹੋਏ ਕਿਹਾ। ਇਹ ਸੋਚ-ਸੋਚ ਕੇ ਵੀ ਕੀ ਫਾਇਦਾ, ਇਹ ਘਰ ਸ਼ਾਮੂ ਤੋਂ ਕਿਵੇਂ ਲੈਣਾ ਇਸ ਤੇ ਵਿਚਾਰ ਕਰੋ। ਇਹ ਘਰ ਆਪਾਂ ਵਾਪਸ ਨਹੀਂ ਲੈ ਸਕਦੇ। ਸੁਣਿਆ ਤੂੰ? ਤੁਸੀਂ ਸਾਰੇ ਸਮਝ ਲਓ, ਇਹ ਘਰ ਆਪਣਾ ਕਦੇ ਹੈ ਹੀ ਨਹੀਂ ਸੀ। ਹਰਦੀਪ ਜੋ ਕਦੋਂ ਦਾ ਇਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ, ਆਖਿਰ ਗੁੱਸੇ ਵਿੱਚ ਬੋਲਿਆ, ਕੀ ਹੋਇਆ ਵੀਰੇ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਤੁਸੀਂ ਸਾਰੇ ਸਮਝ ਕਿਉਂ ਨਹੀਂ ਰਹੇ? ਵਕੀਲ ਨੇ ਕਿਹਾ ਸੀ ਕਿ ਕੋਈ ਬਦਲਾਅ ਨਹੀਂ ਕਰ ਸਕਦੇ। ਹਰਦੀਪ ਨੇ ਕਿਹਾ ਤਾਂ ਮਨਜੀਤ ਅਫਸੋਸ ਨਾਲ ਬੋਲੀ, ਹਾਂ ਇਸ ਘਰ ਨੂੰ ਭੁੱਲ ਜਾਈਏ ਫਿਰ ਆਪਾਂ ਆਪਾਂ ਕਰ ਵੀ ਕੀ ਸਕਦੇ ਹਾਂ ਹੋਰ। ਹਰਦੀਪ ਨੇ ਇਹ ਕਿਹਾ ਤੇ ਬਾਹਰ ਚਲਾ ਗਿਆ। ਹੁਣ ਜਦੋਂ ਕੋਈ ਆਪਣਾ ਇੱਥੇ ਫਾਇਦਾ ਹੀ ਨਹੀਂ, ਫਿਰ ਇੱਥੇ ਰੁਕਣ ਦਾ ਕੀ ਮਤਲਬ? ਭੋਗ ਤੇ ਅਗਲੇ ਦਿਨ ਆਪਾਂ ਸਾਰੇ ਇੱਥੋਂ ਚਲੇ ਜਾਵਾਂਗੇ। ਉਧਰ ਦੂਜੇ ਪਾਸੇ ਸ਼ਾਮੂ ਨੇ ਕਿਹਾ, ਰੇਖਾ, ਬੀਬੀ ਜੀ ਆਪਾਂ ਨੂੰ ਕੱਲਿਆਂ ਨੂੰ ਛੱਡ ਕੇ ਚਲੀ ਗਈ। ਦੀਦੀ ਤੇ ਵੀਰੇ ਹੋਰ ਤਾਂ ਪਹਿਲਾਂ ਹੀ ਆਪਾਂ ਨੂੰ ਪਸੰਦ ਨਹੀਂ ਕਰਦੇ ਸੀ, ਹੁਣ ਆਪਾਂ ਕਿੱਥੇ ਜਾਵਾਂਗੇ? ਆਪਾਂ ਤਾਂ ਦੁਬਾਰਾ ਅਨਾਥ ਹੋ ਗਏ। ਰੇਖਾ ਕਹਿੰਦੀ, ਤੁਸੀਂ ਇਸ ਤਰ੍ਹਾਂ ਕਿਉਂ ਬੋਲਦੇ ਹੋ? ਦੇਖ ਨਾ, ਬੀਬੀ ਨੇ ਤੁਹਾਨੂੰ ਇਹ ਘਰ ਦਿੱਤਾ ਹੈ। ਰੇਖਾ ਨੇ ਕਿਹਾ, ਇਹ ਸਭ ਕਹਿ ਰਹੇ ਨੇ, ਪਰ ਆਪਾਂ ਨੂੰ ਘਰ ਨਹੀਂ ਚਾਹੀਦਾ। ਇਸ ਘਰ ਦਾ ਆਪਾਂ ਨੂੰ ਕੋਈ ਲਾਲਚ ਨਹੀਂ। ਸ਼ਾਮੂ ਖਿਝ ਕੇ ਬੋਲਿਆ। ਰੇਖਾ ਕਹਿੰਦੀ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ, ਤੁਸੀਂ ਸੋਚੋ ਬੀਬੀ ਜੀ ਦੀਆਂ ਕਿੰਨੀਆਂ ਯਾਦਾਂ ਜੁੜੀਆਂ ਨੇ ਇਸ ਘਰ ਨਾਲ। ਉਹ ਤਾਂ ਇਹ ਚਾਹੁੰਦੀ ਸੀ ਕਿ ਇਸ ਘਰ ਵਿੱਚ ਸਿਰਫ ਤੁਸੀਂ ਰਹੋ, ਤੁਹਾਨੂੰ ਕਦੇ ਵੀ ਇਕੱਲਾਂ ਦਾ ਅਹਿਸਾਸ ਨਾ ਹੋਵੇ। ਰੇਖਾ ਨੇ ਕਿਹਾ ਤਾਂ ਸ਼ਾਮੂ ਆਪਣੇ ਹੰਝੂ ਪੂੰਝਦਾ ਹੋਇਆ ਕਹਿੰਦਾ, ਰੇਖਾ ਤੂੰ ਸਹੀ ਕਹਿ ਰਹੀ ਐ, ਬੀਬੀ ਨੇ ਆਪਾਂ ਨੂੰ ਇੰਨੀ ਵੱਡੀ ਜਾਇਦਾਦ ਦੇਤੀ, ਆਪਾਂ ਧਿਆਨ ਹੀ ਨਹੀਂ ਦਿੱਤਾ। ਰੇਖਾ ਦੀ ਗੱਲ ਸੁਣ ਕੇ ਸ਼ਾਮੂ ਬਹੁਤ ਹੱਦ ਤੱਕ ਉਸ ਨਾਲ ਸਹਿਮਤ ਹੋ ਗਿਆ। ਅੰਗਰੇਜ਼ ਕੌਰ ਦੇ ਭੋਗ ਦਾ ਦਿਨ ਆ ਗਿਆ। ਸਾਰੇ ਰਿਸ਼ਤੇਦਾਰ ਭੋਗ ਤੋਂ ਬਾਅਦ ਆਪਣੇ ਆਪਣੇ ਘਰੇ ਚਲੇ ਗਏ। ਵੀਰੇ ਤੁਸੀਂ ਜਾ ਰਹੇ ਹੋ, ਇੱਥੇ ਰਹੋ, ਸ਼ਾਮੂ ਨੇ ਕਿਹਾ।
ਨਹੀਂ ਸ਼ਾਮੂ, ਹੁਣ ਸਾਨੂੰ ਚੱਲਣਾ ਚਾਹੀਦਾ, ਵੈਸੇ ਵੀ ਛੁੱਟੀਆਂ ਬਹੁਤ ਹੋ ਗਈਆਂ। ਹਰਦੀਪ ਆਪਣਾ ਸਮਾਨ ਗੱਡੀ ਵਿੱਚ ਰੱਖਦੇ ਹੋਏ ਬੋਲਿਆ। ਪਰ ਵੀਰ ਜੀ, ਕੱਲ੍ਹ ਹੀ ਤਾਂ ਭੋਗ ਪਿਆ, ਅੱਜ ਤੁਸੀਂ ਜਾ ਰਹੇ ਹੋ, ਕੁਝ ਦਿਨ ਹੋਰ ਰੁਕ ਜਾਂਦੇ। ਤਾਂ ਮਨਜੀਤ ਮੂੰਹ ਬਣਾਉਂਦੀ ਹੋਈ ਕਹਿਣ ਲੱਗੀ, ਕਿਉਂ ਰੁਕੀਏ ਅਸੀਂ ਇੱਥੇ? ਮਾਂ ਨੇ ਸਾਨੂੰ ਦਿੱਤਾ ਇਹ ਕੁਛ? ਤੈਨੂੰ ਦਿੱਤਾ ਇਹ ਘਰ, ਤੂੰ ਰਹਿ ਖੁਸ਼ ਹੋ ਕੇ ਇੱਥੇ। ਸ਼ਾਮੂ ਨੂੰ ਗੱਲ ਚੰਗੀ ਤਾਂ ਨਹੀਂ ਲੱਗੀ, ਪਰ ਉਹ ਚੁੱਪ ਰਿਹਾ। ਉਹ ਕਹਿਣ ਲੱਗਿਆ, ਦੀਦੀ ਰੁਕਣ ਲਈ ਕਹਿ ਰਿਹਾ ਸੀ, ਕਿਉਂਕਿ ਬੀਬੀ ਜੀ ਦੇ ਜਾਣ ਤੋਂ ਬਾਅਦ ਵੈਸੇ ਵੀ ਸੁੰਨਸਾਨ ਹੋ ਗਈ। ਜੇ ਤੁਸੀਂ ਵੀ ਚਲੇ ਗਏ ਤਾਂ ਘਰ ਖਾਲੀ-ਖਾਲੀ ਹੋ ਜੂ, ਚੰਗਾ ਨਹੀਂ ਲੱਗਣਾ। ਰੇਖਾ ਨੇ ਗੱਲ ਨੂੰ ਸੰਭਾਲੀ। ਦੇਖ, ਨੌਕਰਾਂ ਵਾਂਗ ਰਹੋ, ਚੰਗਾ ਹੈ, ਸਾਨੂੰ ਸਮਝਾਉਣ ਦੀ ਕੋਈ ਲੋੜ ਨਹੀਂ। ਰੇਖਾ ਦੀ ਗੱਲ ਨੂੰ ਸੁਣ ਕੇ ਗੁਰਮੀਤ ਬੇਰੁਖੀ ਨਾਲ ਬੋਲਿਆ। ਨਹੀਂ ਵੀਰੇ, ਸਾਡਾ ਇਹ ਮਤਲਬ ਨਹੀਂ ਸੀ। ਰੇਖਾ ਨੇ ਹੇਠਾਂ ਸਿਰ ਕਰਕੇ ਕਿਹਾ, ਮਾਂ ਚਲੀ ਗਈ ਤੇ ਨਾਲ-ਨਾਲ ਦੀਦੀ ਤੇ ਵੀਰੇ ਵਾਲੇ ਰਿਸ਼ਤੇ ਵੀ ਖਤਮ ਹੀ ਸਮਝੋ, ਐਵੇਂ ਦਿਮਾਗ ਨਾ ਖਾ। ਮਨਜੀਤ ਨੇ ਰੇਖਾ ਤੇ ਸ਼ਾਮੂ ਨੂੰ ਡਾਂਟਦੇ ਹੋਏ ਕਿਹਾ। ਭੈਣ ਭਰਾ ਗੁੱਸੇ ਨਾਲ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਸ਼ਾਮੂ ਤੇ ਰੇਖਾ ਉਹਨਾਂ ਵੱਲ ਦੇਖਦੇ ਰਹੇ। ਸਮਾਂ ਇਸੇ ਤਰ੍ਹਾਂ ਲੰਘਦਾ ਗਿਆ। ਹੁਣ ਅੰਗਰੇਜ਼ ਕੌਰ ਦੀ ਮੌਤ ਨੂੰ ਦੋ ਸਾਲ ਹੋ ਗਏ ਸੀ, ਪਰ ਤਿੰਨੇ ਭੈਣ ਭਰਾ ਫਿਰ ਕਦੇ ਨਾ ਆਏ। ਘਰ ਨਾ ਮਿਲਣ ਦਾ ਗੁੱਸਾ ਉਹਨਾਂ ਨੂੰ ਸੀ। ਸ਼ਾਮੂ ਤੇ ਰੇਖਾ ਅੰਗਰੇਜ਼ ਕੌਰ ਦੇ ਘਰ ਵਿੱਚ ਹੀ ਰਹਿੰਦੇ ਐ, ਪਰ ਅੱਜ ਸ਼ਾਮੂ ਨੇ ਇੰਨੀ ਤਰੱਕੀ ਕਰ ਲਈ ਕਿ ਅੰਗਰੇਜ਼ ਕੌਰ ਦਾ ਘਰ ਸਿਰਫ ਘਰ ਨਹੀਂ, ਸਗੋਂ ਇੱਕ ਬਿਰਧ ਆਸ਼ਰਮ ਬਣਾ ਦਿੱਤਾ, ਜਿੱਥੇ ਬਹੁਤ ਸਾਰੇ ਬਜ਼ੁਰਗ ਆ ਕੇ ਰਹਿਣ ਲੱਗੇ। ਅੱਜ ਆਪਣੇ ਘਰ ਨੂੰ ਬਿਰਧ ਆਸ਼ਰਮ ਵਿੱਚ ਬਦਲਦੇ ਦੇਖ ਕੇ ਅੰਗਰੇਜ਼ ਕੌਰ ਦੀ ਆਤਮਾ ਨੂੰ ਵੀ ਕਿਤੇ ਨਾ ਕਿਤੇ ਸ਼ਾਂਤੀ ਮਿਲ ਗਈ ਹੋਣੀ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।